ਹਾਂ ਪ੍ਰਧਾਨ ਜੀ, ਅੱਜ ਕਿਹੜੇ ਵਿਸ਼ੇ ਤੇ ਅੱਜ ਪਿੰਡਾਂ ਦੇ ਵਿੱਚ ਗੱਡੀ ਫੇਰ ਰਹੇ ਹੋ, ਉਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਇਹ ਅੱਜ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਰੈਲੀਆਂ ਕਰ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ, ਕਿਉਂਕਿ ਪਿਛਲੇ ਮਹੀਨੇ ਦੀ ਜਿਹੜੀ ਜਨਵਰੀ ਦੇ 20 ਜਨਵਰੀ ਨੂੰ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ, ਇਹ ਸਰਕਾਰ ਨੇ ਚਾਰ ਜ਼ਿਲ੍ਹਿਆਂ ਦੀ ਪੁਲਿਸ ਚਾੜ੍ਹ ਕੇ ਪਿੰਡ ਜਿਊਂਦ, ਜ਼ਿਲ੍ਹਾ ਬਠਿੰਡੇ ਦੇ ਵਿੱਚ ਹੈ, ਉਸ ਪਿੰਡ ਦੇ ਉੱਪਰ ਜਿਹਦੀ ਚਾਰ ਜ਼ਿਲ੍ਹਿਆਂ ਦੀ ਪੁਲਿਸ ਚਾੜ੍ਹ ਕੇ ਉੱਥੋਂ ਦੀ ਜਿਹੜੀ 717 ਏਕੜ ਜ਼ਮੀਨ ਹੈ ਕਿਸਾਨਾਂ ਦੀ, ਉਹ 117 ਸਾਲਾਂ ਤੋਂ ਵਾਹੁੰਦੇ ਆ ਰਹੇ ਨੇ। ਪਰ ਇਹ ਸਰਕਾਰ ਨੇ ਧੱਕੇ ਦੇ ਨਾਲ ਜਾਣੀ ਦੀ ਉਹ ਜ਼ਮੀਨ ਤੀ ਜਿਹੜੀ ਧੱਕੇ ਨਾਲ ਖੋਹ ਕੇ ਉਹ ਵੱਡਿਆਂ ਘਰਾਂ ਦੇ ਨਾਂ 'ਚ ਕਰਨੀ ਚਾਹੁੰਦੇ ਤੇ। ਪਰ ਜਦੋਂ ਆਪਣੀ ਜਥੇਬੰਦੀ ਨੂੰ ਪਤਾ ਲੱਗਿਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ, ਤਾਂ ਇਸ ਆਪਣੀ ਜਥੇਬੰਦੀ ਨੇ ਉਸ ਪਿੰਡ ਦੇ ਵਿੱਚ ਜਾ ਕੇ ਉਹ ਜਿਹੜੀ ਚਾਰ ਜ਼ਿਲ੍ਹਿਆਂ ਦੀ ਪੁਲਿਸ ਸੀ ਉਸ ਨੂੰ ਰੋਕਿਆ। ਚਾਹੇ ਉਸ ਪੁਲਿਸ ਨੇ ਆਪਣੇ ਕਿਸਾਨਾਂ ਤੇ ਲਾਠੀ ਚਾਰਜ ਵੀ ਕੀਤਾ, ਉਹਨਾਂ ਨੇ ਅੱਥਰੂ ਗੈਸ ਵੀ ਛੱਟਿਆ, ਪਰ ਆਪਾਂ ਫੇਰ ਵੀ ਜਦ ਉਹ ਪੁਲਿਸ ਦੇ ਮੂਹਰੇ ਆਪਾਂ ਚਟਾਨ ਵਾਂਗੂ ਖੜ੍ਹੇ ਹਾਂ ਤੇ ਉਹ ਜਿਹੜੀ ਉੱਥੋਂ ਦੀ ਪੁਲਿਸ ਆਈ ਸੀ, ਉਹਨੂੰ ਜਾਣੀ ਦੀ ਉਸੇ ਬੇਰੰਗ ਮੁੜਨਾ ਪਿਆ। ਜਾਣੀ ਦੀ ਇਸ ਕਰਕੇ ਵੀ ਹੁਣ ਪਿੰਡਾਂ ਵਿੱਚ ਇਹ ਦੱਸਣਾ ਚਾਹੁੰਦੇ ਆ ਵੀ ਭਰਾਵੋ, ਇਹ ਇਕੱਲੇ ਜਿਊਂਦ ਪਿੰਡ ਦੀ ਜ਼ਮੀਨ ਦਾ ਰੌਲਾ ਨਹੀਂ ਹੈਗਾ। ਇਹ ਜ਼ਮੀਨਾਂ ਦਾ ਘੱਟ ਤੋਂ ਘੱਟ ਪੰਜਾਬ ਦੇ ਵਿੱਚ 800 ਦੇ ਲਗਭਗ ਇਹੋ ਜਿਹੇ ਪਿੰਡ ਨੇ, ਜਿਹੜੇ ਪਿੰਡਾਂ ਦੇ ਵਿੱਚ ਹਜੇ ਤੱਕ ਉਹ ਮੁਰੱਬੇਬੰਦੀ ਨਹੀਂ ਹੋਈ, ਤਾਂ ਉਸ ਜ਼ਮੀਨ ਨੂੰ ਜਾਣੀ ਦੀ ਇਹ ਪੰਜਾਬ ਸਰਕਾਰ ਹੈ, ਇਹ ਧੱਕੇ ਨਾਲ ਖੋਹ ਕੇ ਜਾਣੀ ਦੀ ਉਹ ਵੱਡੇ ਘਰਾਣੇ ਨੇ ਜਿਹੜੇ ਉਹਨਾਂ ਦੇ ਨਾਂ ਲਾਉਣੀ ਚਾਹੁੰਦੀ ਹੈ ਤੇ ਜਿਹੜੀ ਸਾਡੀ ਸ਼ਾਮਲਾਟ ਜ਼ਮੀਨ ਹੈ ਉਸ ਤੇ ਵੀ ਕਬਜ਼ਾ ਕਰਨ ਨੂੰ ਫਿਰਦੀ ਹੈ, ਤਾਂ ਕਿ ਇਹ ਜਿਹੜੀਆਂ ਜ਼ਮੀਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤੀਆਂ ਜਾਣ। ਇਸ ਕਰਕੇ ਅਸੀਂ ਪਿੰਡਾਂ ਦੇ ਵਿੱਚ ਅੱਜ ਇਹ ਸਾਰਿਆਂ ਨੂੰ ਦੱਸ ਰਹੇ ਹਾਂ ਵੀ ਭਾਈ ਆਉਣ ਵਾਲੀ 13 ਤਰੀਕ ਨੂੰ ਆਪਾਂ ਜਿਊਂਦ ਦੇ ਵਿੱਚ ਬਹੁਤ ਵੱਡਾ ਇਕੱਠ ਕਰਨਾ ਹੈ। ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਵੀ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਸਾਡੇ ਕਿਸਾਨ ਭਰਾ ਆਓ, ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਮਜ਼ਦੂਰ ਭਰਾ ਨੇ ਤੇ ਸਾਡੇ ਨੌਜਵਾਨ ਭਰਾ, ਉਹ ਸਾਰੇ ਇਸ ਜਿਹਦੀ ਇਹਦੇ ਵਿੱਚ ਪਹੁੰਚਣ, ਕਿਉਂਕਿ ਆਪਾਂ ਜਿਊਂਦ ਦੇ ਵਿੱਚ ਵੱਡਾ ਇਕੱਠ ਕਰਕੇ ਸਰਕਾਰ ਨੂੰ ਦੱਸ ਦਈਏ ਵੀ ਜੇ ਕੱਲ੍ਹ ਨੂੰ ਸਾਡੀਆਂ ਜ਼ਮੀਨਾਂ ਵੱਲ ਝਾਕਿਓ ਤਾਂ ਅਸੀਂ ਤੁਹਾਨੂੰ ਇਹ ਮੂੰਹ ਮੋੜਵਾਂ ਜਿਹੜਾ ਜਵਾਬ ਹੈ, ਇਹ ਇਸ ਤਰ੍ਹਾਂ ਵੱਡੇ ਇਕੱਠ ਕਰਕੇ ਦੇਵਾਂਗੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਸਰਕਾਰਾਂ ਜ਼ਮੀਨ ਰੋਕਣ ਤੋਂ ਪਹਿਲਾਂ 100 ਵਾਰ ਇਹ ਗੱਲ ਸੋਚਣਗੀਆਂ ਵੀ ਜਿਊਂਦ ਪਿੰਡ ਦੇ ਵਿੱਚ ਗਏ ਤੇ ਉੱਥੇ ਕਿਸਾਨਾਂ ਨੇ ਸਾਨੂੰ ਕਿਵੇਂ ਵਾਪਸ ਮੋੜਿਆ। ਵੀ ਉਸ ਕਰਕੇ ਵੀ ਵੱਡਾ ਇਕੱਠ ਕਰਕੇ ਸਰਕਾਰ ਨੂੰ ਅਸੀਂ ਇਹ ਕਹਿੰਦੇ ਆ ਵੀ ਕਿਤੇ ਵੀ ਅਸੀਂ ਜ਼ਮੀਨ ਹੈ ਜਿਹੜੀ, ਅਸੀਂ ਕਿਤੇ ਵੀ ਤੁਹਾਡਾ ਕਬਜ਼ਾ ਨਹੀਂ ਹੋਣ ਦੇਵਾਂਗੇ। ਕਿਸਾਨਾਂ ਦੀ ਜ਼ਮੀਨ ਕਿਸਾਨਾਂ ਦੇ ਕੋਲ ਹੀ ਰਹੂਗੀ।
ਅੱਜ ਪ੍ਰਧਾਨ ਜੀ ਕਿੰਨੇ ਪਿੰਡ ਕੱਢੋਗੇ ਜੀ ਅੱਜ?
ਅਸੀਂ ਤਕਰੀਬਨ 11 ਕੁ ਪਿੰਡ ਤਾਂ ਕੱਢ ਚੁੱਕੇ ਹੋਵਾਂਗੇ ਤੇ ਹੋਰ ਹੋ ਸਕਦਾ ਵੀ 8-9 ਪਿੰਡ ਅਸੀਂ ਹੋਰ ਵੀ ਕੱਢ ਦਈਏ। ਵੀ ਕੱਲ੍ਹ ਨੂੰ ਵੀ ਅਸੀਂ ਪਿੰਡਾਂ ਦੇ ਵਿੱਚ ਫੇਰ ਸਾਰੇ ਪਿੰਡਾਂ ਵਿੱਚ ਜਾਵਾਂਗੇ, ਵੱਧ ਤੋਂ ਵੱਧ ਲੋਕਾਂ ਨੂੰ ਇਹ ਚੀਜ਼ ਤੇ ਜਾਗਰਤ ਕਰਾਂਗੇ।
ਠੀਕ ਹੈ।